ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸੀਗੇ ਵਲੌਗ ਦੀ ਸ਼ੁਰੂਆਤ ਕਰਨ ਤੇ ਮਹਾਰਾਜ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ ਤੁਸੀਂ ਵੀ। ਤੇ ਅੱਜ ਆਪਾਂ ਲੱਗੇ ਆ ਤੰਦੂਰੀ ਤੇ ਰੋਟੀਆਂ ਲਾਉਣ। ਅੱਜ ਸਾਰੇ ਘਰੇ ਆ ਤੇ ਮੈਂ ਕਿਹਾ ਤੰਦੂਰੀ ਤੇ ਲਾ ਦਿੰਦੇ ਆ। ਤੇ
ਮਾਨੋ ਬਿੱਲੀ ਸਵੇਰੇ ਸਵੇਰੇ ਆ ਗਈ, ਦੁੱਧ ਪੀਂਦੀ ਪਈ ਏ।
ਅੱਜ ਤੰਦੂਰੀ ਤੇ ਲਾ ਕੇ ਰੋਟੀਆਂ ਖਾ ਲਈਏ ਸਾਰੇ ਜਾਣੇ।
ਫਿਰ ਭਾਂਡੇ ਮਾਂਜਦੇ ਆ।
ਤੇ ਭਾਂਡੇ ਮਾਂਜ
ਦੇਖਦੇ ਆ, ਟੇਬਲ ਨੂੰ ਮੈਂ ਕਲਰ ਕਰਾਂਗੀ ਅੱਜ।
ਹਾਂ, ਅੱਜ ਹੋਰ ਤਾਂ ਕੁਝ ਕਰਨਾ ਨਹੀਂ ਆ, ਉਧਰ ਹੀ ਹੁੰਨੇ ਆ ਦੁਆਲੇ ਟੇਬਲ ਟੂਬਲ ਦੇ।
ਮਾਨੋ ਬਿੱਲੀ ਚੱਲੀ ਆ। ਮਾਨੋ ਬਿੱਲੀ ਨੇ ਦੁੱਧ ਪੀ ਲਿਆ, ਚੱਲੀ ਆ।
ਚੱਲੀ ਆ।
ਹੋਰ ਲੈ ਤੁਸੀਂ ਆਟਾ ਗੁੰਨੋ, ਜਿਸ ਤੰਦੂਰੀ ਬਾਲਦੀ ਪਈ, ਮੈਂ ਦੋ ਕੁ ਭਾਂਡਿਆਂ ਨੂੰ ਹੱਥ ਮਾਰ ਲਾਂ, ਸਬਜ਼ੀ ਗਰਮ ਧਰ ਲਾਂ।
ਹੋਰ।
ਲਓ ਜੀ, ਆਪਣੀ ਤੰਦੂਰੀ ਤਪ ਗਈ ਹੈ। ਮੰਮੀ ਫੁਲਕੇ ਲਾਉਣ ਲੱਗੀ, ਡੈਡੀ ਵੇਟ ਕਰਦੇ ਪਏ ਰੋਟੀ ਦੀ। ਵੇਖਦੇ ਹਾਂ ਕੀ ਕੁਛ ਕਰਦੇ ਆ, ਫੁਲਕੇ ਲਾ ਲਈਏ। ਸਾਰੀ ਲੱਕੜ ਦੇ ਉੱਤੇ ਹੀ ਪਾਤੀ, ਲੱਕੜ ਹੀ ਲੱਕੜ ਹੀ।
ਬਸ ਬਲ ਗਈ ਤੰਦੂਰੀ, ਲਾਉਂਦੇ ਆ ਰੋਟੀਆਂ, ਖਾ ਕੇ ਤੇ ਉੱਠ ਕੇ ਆਪਾਂ ਵੀ ਲੱਗੀਏ ਕੋਈ ਕੰਮ ਅੱਜ। ਅੱਜ ਤਾਂ ਬੀਜ ਬੂਜ ਬੀਜ ਦਿੰਨੇ ਆ, ਹਨਾ? ਜਿਹੜੇ ਲਿਆਂਦੇ ਪਏ ਆ ਉਹ ਬੀਜਦੇ ਆ।
ਮੈਂ ਟੇਬਲ
ਉਧਰ ਕਿਆਰੀ ਬਣਵਾ ਕੇ ਘਰੇ ਹੀ ਆ ਮਨਪ੍ਰੀਤ ਨੂੰ ਕਹਿੰਦੇ ਬਣਾ ਦੂਗਾ।
ਤੇ ਆਪਣੇ ਫੁਲਕੇ ਕੀ ਅਲੱਗ। ਅੱਜ ਸਾਰੇ ਘਰੇ ਸੀ ਤਾਂ ਮੰਮੀ ਕਹਿੰਦੇ ਚੱਲ ਤੰਦੂਰੀ ਤੇ ਬਣਾਉਂਦੇ ਆ।
ਤੰਦੂਰੀ ਦੀ ਖੁਸ਼ ਹੋ ਕੇ ਖਾ ਲੈਂਦੇ ਆ ਸਾਰੇ। ਤੇ ਮੈਂ ਕਿਹਾ ਚੱਲ ਅੱਜ ਤੰਦੂਰੀ ਤੇ ਲਾ ਦਿੰਦੇ ਆ, ਸਾਰੇ ਖਾ ਲੈਣਗੇ।
ਹੋਰ।
ਰੋਟੀ ਦਾ ਕੰਮ ਨਿਬੜੂਗਾ ਤਾਂ ਫਿਰ ਆਪਾਂ ਆਪਦਾ ਕੋਈ ਕੰਮ ਲੱਗਦੇ।
ਅੱਜ ਡੈਡੀ ਦੇ ਕੱਪੜੇ ਵੀ ਪ੍ਰੈਸ ਕਰ ਦੇਣੇ ਨੇ।
ਕਰ ਦਿੰਨੇ ਆ।
ਹੋਰ।
ਹਾਲੇ ਕੱਲ ਦਾ ਦਿਨ ਪਿਆ।
ਨਹੀਂ, ਜਿਹੜੇ ਜਿਹੜੇ ਘਰੇ, ਜਿਹੜੇ ਜਿਹੜੇ ਨਹੀਂ ਪਾਣੇ ਡੈਡੀ ਨੇ, ਉਹ ਕਰ ਦਿੰਦੇ ਆ ਤੇ ਬਾਕੀ ਜਿਹੜੇ ਪਾਣੇ ਹੋਣਗੇ ਉਹ ਤਾਂ ਬਾਅਦ 'ਚੋਂ ਹੀ ਹੋਣਗੇ ਉਸ ਦਿਨ ਧੋ ਕੇ। ਉਸ ਦਿਨ ਮੈਨੂੰ ਲੱਗਦਾ ਆਪਾਂ ਨੂੰ ਮਸ਼ੀਨ ਲਾਉਣੀ ਪੈਣੀ। ਤੇ
ਦੇਖਦੇ ਆ। ਤੰਦੂਰ ਦੀ ਰੋਟੀ ਸਵਾਦ ਲੱਗਦੀ। ਕੱਲ ਦੋ ਦੋ ਫੁਲਕੇ ਖਾਧੇ ਗੈਸ ਦੇ ਇਹਨਾਂ ਨੇ, ਮੁੜ ਕੇ ਸਾਰਾ ਦਿਨ ਕਰਨ, ਸਾਨੂੰ ਭੁੱਖ ਲੱਗੀ, ਸਾਨੂੰ ਭੁੱਖ ਲੱਗੀ।
ਅੱਜ ਤੰਦੂਰੀ ਤੇ ਲਾ ਲਈ।
ਸਾਨੂੰ ਤੰਦੂਰੀ ਤੇ ਲਾ ਦਿੰਦੀ ਆ।
ਜੀ, ਅੱਜ ਸਾਰੇ ਆਲੂ ਪੱਟਦੀ ਆਪਾਂ।
ਇਹਦੀਆਂ ਦੋ ਪਟਾਈਆਂ ਹੁੰਦੀਆਂ ਹੁੰਦੀਆਂ ਆਲੂ ਦੀਆਂ, ਕੱਚੀ ਪੱਕੀ। ਹਾਏ, ਇਹ ਤਾਂ ਨਿੱਕੇ ਨਿੱਕੇ ਆ।
ਆ ਗਲੀ ਜਾਂਦੇ ਨੇ ਥੱਲੇ, ਪਾਣੀ ਬਹੁਤ ਪੈਂਦਾ ਇਹਨਾਂ ਨੂੰ, ਤਾਂ ਕਰਕੇ ਵਿਚਾਰੇ।
ਨਹੀਂ, ਪਾਣੀ ਪੈਂਦਾ, ਪਾਣੀ ਤਾਂ ਕੱਲ ਹੀ ਪਾਇਆ ਸੀਗਾ। ਹੈਗੇ ਆ ਉਹ। ਹਾਂ, ਪਰਲਾ ਬੂਟਾ ਪੱਟੋ ਫਿਰ, ਤਾਂ ਖਿੱਚੋ ਇਹਨੂੰ। ਹਾਂ ਦੇ।
ਡੈਡੀ, ਇਹਨਾਂ ਨੂੰ ਆਪਾਂ ਅੱਗ ਦੀ ਪੁੱਪਲ 'ਚ ਰੱਖ ਦਈਏ।
ਭੁੰਨ ਕੇ
ਛੋਟੇ ਛੋਟੇ। ਹੁਣ ਤਾਂ ਹੈਗੀ ਅੱਗ।
ਹੋਰ ਫਰੋਲੋ ਮਿੱਟੀ।
ਆ ਛੋਟੇ ਛੋਟੇ ਉਹਦੇ ਵਿੱਚ ਰੱਖ ਦਿੰਦੇ ਆ।
ਮੈਂ ਬੀਜੇ ਸੀਗੇ ਇੱਥੇ, ਇੰਨੀ ਕੁ ਥਾਂ ਖਾਲੀ ਸੀ। ਆਵੇ ਗਲ ਈ ਗਿਆ ਵਿਚਾਰਾ। ਉਹ ਗਾਂਹ ਵਾਲਾ ਬੂਟਾ ਪੱਟੋ, ਆਹ ਵਾਲਾ। ਟੋਵੇ ਥੱਲੇ ਵੇਖੀਂ ਪਏ ਆਲੂ। ਲੈ।
ਉੱਤੇ ਉੱਤੇ ਹੋਏ ਆ ਨਾ।
ਆਹ ਪੋਲੀ ਆ।
ਉੱਥੇ ਡੈਡੀ ਵਾਹਵਾ ਨਿਕਲ ਆਏ ਨੇ। ਦੇ ਡੈਡੀ, ਇੱਧਰ ਵੇ, ਵੱਡੇ ਵੱਡੇ।
ਜਿੱਥੇ ਪੋਲੇ ਉੱਥੇ ਵੱਡੇ ਵੱਡੇ।
ਪੋਲੀ ਥਾਂ ਤੇ ਵਾਹਵਾ ਮੋਟੇ ਮੋਟੇ ਹੋਏ ਨੇ।
ਜਿੱਥੇ ਉੱਥੇ ਨੱਪੇ ਉੱਥੇ ਹੀ ਰਹਿਣ ਦਿੱਤੇ, ਇੱਕ ਵਾਰੀ ਉਹਨਾਂ ਫਰੋਲੇ ਰਹਿ।
ਮੈਂ ਹੀ ਫਰੋਲਦੀ ਜਦੋਂ ਫਰੋਲਦੀ ਆ।
ਉਹ ਜਿਹੜੀ ਤੋਂ ਪੱਟ ਦੋ ਤੁਸੀਂ ਉੱਧਰਲੀ ਤੋਂ। ਪੱਟ ਹੀ ਦਵੋ ਸਾਰੇ।
ਆ ਵੀ ਸਾਰੇ।
ਮੈਂ ਹੁਣ ਇੱਥੇ ਵੇਲਾਂ ਵੂਲਾਂ ਬੀਜਣੀਆਂ ਨੇ ਆਪਦੀਆਂ।
ਚਲੋ।
ਹਾਲੇ ਹੁੰਦੇ ਪਏ ਸੀਗੇ, ਆ ਵੇਖੋ।
2 ਕੁ ਕਿਲੋ ਤਾਂ ਨਿਕਲ ਹੀ ਆਏ ਨੇ।
ਨਿਕਲ ਹੀ ਆਉਣੇ ਆ। ਆਪਾਂ ਜਿਹੜੇ ਵਿੱਚੋਂ ਪੱਟ ਕੇ ਖਾ ਲਈਦੇ, ਉਹਨਾਂ ਦਾ ਹਾਲੇ ਪਤਾ ਹੀ ਨਹੀਂ। ਵਿੱਚੋਂ ਪੱਟ ਹੀ ਲਈਦੇ ਆ। ਉਦੋਂ ਹੈ ਨਹੀਂ ਸੀਗੇ ਸਬਜ਼ੀ ਧਰਨੇ ਨੂੰ।
ਇੱਕ ਦਿਨ ਮਟਰ ਵੀ ਐਵੇਂ ਹੀ ਪੱਟਣੇ ਨੇ।
ਲੈ।
ਮੰਮੀ, ਅੰਗੂਰਾਂ ਦੀ ਵੇਲ ਹੈ ਉੱਥੇ।
ਹਾਂ ਨਹੀਂ, ਆ ਖਰਾਬ ਹੋ ਚੱਲਿਆ ਸੀ।
ਬਚ ਗਿਆ।
ਬਚ ਗਿਆ। ਲਿਆ ਨਾ ਸੁੱਖਾ।
ਲੈ ਹੁਣ ਮੈਂ ਕਿੱਧਰ ਕਿੱਧਰ ਹੋਵਾਂ?
ਆ ਵੈਸੇ ਹਲੇ ਛੋਟੂ ਵੀ ਹੈਗੇ ਆ, ਪਰ ਆਪਾਂ ਪੱਟ ਹੀ ਦਿੰਨੇ ਆ।
ਮੈਂ ਕਰ। ਅੱਜ ਆਪਾਂ ਆਲੂ ਪੱਟ ਲਏ ਨੇ ਸਾਰੇ, ਇਹਨਾਂ ਨੂੰ ਧੋਨੇ ਆ।
ਰੋਟੀ ਖਾ ਕੇ ਪਤਾ ਨਹੀਂ ਇਹਨੂੰ ਕੀ ਹੋਇਆ, ਜਾ ਕੇ ਆਲੂਆਂ ਦੁਆਲੇ ਹੋ ਗਈ।
ਮੈਂ
ਵਿਚਾਰੇ ਨੇ ਨੰਨੂ ਨੰਨੂ ਵੀ ਪੱਟ ਦਿੱਤੇ ਨਿੱਕੂ।
ਹੋਰ ਸਾਰੇ ਫਿਰ ਵੇਲਾਂ ਵੂਲਾਂ ਲਾਣੀਆਂ ਉੱਥੇ।
ਚੱਲ ਧੋਨੇ ਆ ਇਹਨਾਂ ਨੂੰ।
ਕਿ ਆਲੂ ਇੰਨੀ ਮਿੱਟੀ
ਆਵੇ ਸੁੱਖਾ ਨੇ ਕਾਰਾ ਕੀਤਾ, ਸਾਰੀ ਮਿੱਟੀ ਸੱਟ ਤੀ ਵਿੱਚ ਆਲੂਆਂ ਨੇ।
ਮੈਨੂੰ ਕੀ ਪਤਾ ਸੀ ਡੱਬੇ ਥੱਲੇ ਮਿੱਟੀ ਹੈ।
ਤੇ ਥੱਲੇ ਮਿੱਟੀ ਹੋਣੀ ਸੀਗੀ ਉਹਦੇ, ਤੈਨੂੰ ਨਹੀਂ ਪਤਾ?
ਚੱਲ ਧੋ ਦਿੰਨੇ ਇਹਨਾਂ ਨੂੰ ਆਪਾਂ ਹੁਣ। ਭਾਂਡੇ ਭੂੰਡੇ ਮਾਂਜਦੇ ਆ, ਬਸ ਰਸੋਈ ਸਾਫ਼ ਕਰਦੇ ਆ ਤੇ ਅੱਜ ਬਸ ਦੁਪਹਿਰ ਵਾਲੀ ਚਾਹ ਪੀਣੀ। ਕੱਲ੍ਹ ਚਾਹ ਬਹੁਤ ਬਣੀ।
ਕਮਲੇ ਹੋ ਜਾਈਦਾ ਆ ਤਾਂ ਮੁੜ ਕੇ ਪ੍ਰੋਬਲਮ ਆਉਂਦੀ ਹੈ ਸਿਹਤ ਨੂੰ।
ਕੱਲ੍ਹ ਸਾਰਾ ਦਿਨ
ਅੱਜ ਮੈਂ ਕਿਹਾ ਜੇ ਕਿਸੇ ਨੇ ਚਾਹ ਮੰਗੀ ਨਾ, ਉਹ ਪਹਿਲਾਂ ਮੈਂ ਹੀ ਜਾਣਾ, ਚਾਹ ਹੀ ਨਹੀਂ ਬਣਨੀ ਥੱਲੇ। ਹੋਰ ਕੀ, ਆਪ ਤਾਂ ਪੀਂਦੇ ਪੀਂਦੇ ਨਾਲ ਮੈਨੂੰ ਵੀ ਲਾ ਦਿੰਦੇ, ਮੈਂ ਮੁੜ ਕੇ ਬਿਮਾਰ ਹੋ ਜਾਂਦੀ ਹਾਂ।
ਲਓ ਜੀ, ਆਲੂ ਧੋ ਤੇ ਮੰਮੀ ਨੇ।
ਇਹਦੇ 'ਚ ਜਿਹੜੇ ਬਾਹਲੇ ਨਿੱਕੇ ਆ, ਇਹਨਾਂ ਨੂੰ ਉਬਾਲ ਹੀ ਲਵਾਂਗੇ ਇੱਕ ਦਿਨ, ਬਾਹਲੇ ਛੋਟਿਆਂ ਨੂੰ ਵਿੱਚੋਂ ਸਾਫ਼ ਕਰ ਲਾਂਗੇ। ਖਰਾਬ ਹੀ ਹੋ ਜਾਣੇ ਸੀ ਆ ਵੱਡੇ ਵੱਡੇ ਜੇ ਨਾ ਕੱਢਦੇ।
ਹੋਰ।
ਮੈਂ ਕਿਹਾ ਕੰਮ ਨਿਬੇੜੋ, ਬੂਟੇ ਕੱਲ੍ਹ ਤੋਂ ਖਾਲੀ ਹੋ ਗਏ ਥਾਂ ਤੇ ਮੈਂ ਉੱਥੇ ਬੀਜਣ ਵਾਲੀ ਬਣਾ। ਬੀ ਕੱਢ ਸਾਰਾ ਭੇਵਾਂ ਮੈਂ, ਜਿਹੜਾ ਜਿਹੜਾ ਬੀਜਣਾ। ਤੇਰੇ ਡੈਡੀ ਨੂੰ ਮੈਂ ਕਿਹਾ ਕਿਆਰੀ ਬਣਾ ਦੇ, ਤਾਂ ਉਹ ਵੀ ਬਾਹਰ ਨਿਕਲ ਗਿਆ। ਬਸ ਚਾਹ ਪੀਣ ਆਉਣਾ ਹੀ ਆ।
ਉਦੋਂ ਲਾ ਲਾਂਗੇ ਕੰਮ।
ਉਦੋਂ ਲਾ ਲੈਣਾ, ਉਹਨੂੰ ਕਹਿਣਾ ਮੈਂ ਚਾਹ ਬਣਾਉਣੀ ਆ, ਤੂੰ ਉਹ ਕਰ।
ਆ ਲੈ ਮੈਂ ਪੋਚੇ ਲਾ ਦਾਂ ਹੁਣ।
ਆਪਣੇ ਹੋ ਗਏ ਆਲੂ।
ਕੱਲ੍ਹ ਦੇ ਮੁਤਾਬਿਕ ਅੱਜ ਦਾ ਕੰਮ ਛੇਤੀ ਨਿਬੜ ਗਿਆ। ਬਸ ਪੋਚੇ ਰਹਿ ਗਏ, ਮੈਂ ਸਾਰੇ ਕਮਰੇ 'ਚ ਇਕੱਠੇ ਲਾ ਦੇਣੇ ਨੇ।
ਜਦੋਂ ਬਹਿ ਜਾਈਦਾ ਨਾ, ਉਦੋਂ ਕੰਮ ਨਹੀਂ ਨਿਬੜਦਾ।
ਤੁਸੀਂ ਨਹਾ ਲਓ। ਸਾਰੇ ਨਹਾ ਲਓ ਤੇ ਫਿਰ ਕੁਛ।
ਮੈਂ ਬਸ ਨਹਾ ਲਵਾਂ।
ਮੈਂ ਬਸ ਸਾਰੇ ਕਮਰੇ 'ਚ ਪੋਚੇ ਲਾ ਦੇ, ਜੱਸੀ ਝਾੜੂ ਫੇਰਦੀ ਪਈ, ਮੈਂ ਪੋਚੇ ਲਾ ਦੇਣੀ
ਹਾਂ।
ਚਲੋ ਜੀ।
ਲਓ ਜੀ, ਆਪਾਂ ਭੇਂਦੇ ਆ ਬੀ। ਇਹਦੇ ਵਿੱਚ ਅੱਧੇ ਭੇਂ ਦਿੰਨੇ ਆ ਤੇ ਅੱਧੇ ਰੱਖ ਦਾਂਗੇ। ਇਹਦੇ ਵਿੱਚ ਨਾ ਮਿਰਚਾਂ ਦੇ ਵੀ ਬੀ ਹੈਗੇ ਆ। ਇਹਦੇ ਵਿੱਚ ਮਿਰਚਾਂ ਦੇ ਵੀ, ਉਹ ਵੀ ਬੀਜਦੇ ਆ ਸਾਰੇ।
ਜੱਸੀ ਉਧਰ ਝਾੜੂ ਫੇਰਦੀ ਪਈ ਹੈ।
ਹੋਰ ਕੰਮ ਲਗਭਗ ਸਾਰਾ ਹੀ ਨਿਬੜ ਗਿਆ। ਹੁਣ ਮੈਂ ਕਿਹਾ ਬੀ ਭੇਂ ਕੇ ਰੱਖ ਦੇਵਾਂ ਤਾਂ ਆਪਾਂ ਸ਼ਾਮ ਨੂੰ ਉੱਥੇ ਬਣਵਾ ਕੇ ਕਿਆਰੀ ਫੇਰ ਲਾਉਂਦੇ ਆ। ਆਹ ਹੈਗੇ ਆ ਬੈਂਗਣਾਂ ਦੇ।
ਬੈਂਗਣ ਵੀ ਸਾਰੇ ਹੀ ਨੇ।
ਸਾਰੇ ਹੀ ਨੇ।
ਮਿਕਸ।
ਤੋਰੀਆਂ, ਤੋਰੀਆਂ ਦੇ ਨਹੀਂ ਹੈਗੇ। ਆਹ ਆ ਟਿੰਡੋ, ਤਰਾਂ, ਖੱਖੜੀਆਂ। ਇਹ ਭੈਣ ਨੇ ਕਿਹਾ ਸੀਗਾ ਖੱਖੜੀਆਂ ਦੇ ਬੀ ਭੇਜ ਦੀਂ, ਚੇਤਾ ਹੀ ਭੁੱਲ ਗਿਆ।
ਮਾਸੀ ਨੂੰ ਮੈਂ ਕਰਾਉਣੀ ਆ, ਰੁਕ ਜਾ।
ਉਹਨੇ ਮੈਨੂੰ ਕਿਹਾ ਸੀ, ਕਹਿੰਦੀ ਸੀ ਖੱਖੜੀਆਂ ਦੇ ਬੀ ਭੇਜ ਦੀਂ।
ਚੱਲ ਇਹਨਾਂ 'ਚ ਪਾਣੀ ਪਾ ਕੇ ਭੇਜ ਦੋ ਤੇ ਅਸੀਂ ਕਰਦੇ ਹਾਂ ਦੂਜਾ ਕੰਮ ਕੋਈ। ਡੈਡੀ ਹੋਣੀ ਲੱਗੇ ਕੰਮ। ਡੈਡੀ ਨੇ ਕੰਮ ਮਸਾਂ ਕਿਤੇ ਮੰਮੀ ਨੇ ਲਾਇਆ, ਸੁੱਤੇ ਪਏ ਸੀ ਅੱਗੇ। ਹੋਰ ਇੱਥੇ ਕਿਆਰੀ ਬਣ ਜਾਏਗੀ ਹੁਣ ਤੇ ਫਿਰ ਅਸੀਂ ਬੀਜਦੇ ਹਾਂ ਇੱਥੇ ਬੀ। ਇਹ ਹੋਇਆ ਪਿਆ ਸੀ ਸਾਰਾ ਹੀ, ਇਹਦਾ ਕਲਰ ਜਿਹੜਾ ਉਤਰਿਆ ਪਿਆ ਸੀ। ਹੁਣ ਆਪਾਂ ਇਹਨੂੰ ਦੇਣ ਲੱਗੇ ਹਾਂ ਨਿਊ ਲੁੱਕ। ਇਹਦੇ ਤੇ ਵਾਈਟ ਕਰਕੇ ਬਾਕੀ ਡਿਜ਼ਾਈਨ ਦੇਖਦੇ ਹਾਂ ਕਿਹੜਾ ਦਿੰਦੇ ਹਾਂ। ਇਹ ਦੇਖ ਲਓ, ਹੁਣ ਇਹ ਕਿਵੇਂ ਦਾ ਹੋ ਗਿਆ, ਖਰਾਬ ਜਿਹਾ ਹੋ ਗਿਆ। ਪਾਣੀ ਪੈ ਕੇ ਇਹਦਾ ਸਾਰਾ ਕਲਰ ਨਿਕਲ ਗਿਆ। ਹੁਣ ਆਪਾਂ ਦੂਜਾ ਕਲਰ ਕਰਨ ਲੱਗੇ ਹਾਂ। ਆਹ ਇਹਦੇ ਨਾਲ ਕੋਈ ਡਿਜ਼ਾਈਨ ਬਣਾਵਾਂਗੇ ਔਰ ਆਹ ਵਾਈਟ ਕਲਰ ਇਹਦੇ ਉੱਪਰ ਕਰਾਂਗੇ।
ਲੋ ਜੀ, ਆਪਾਂ ਇਹਨੂੰ ਕਰਨ ਲੱਗੇ ਹਾਂ ਕਲਰ ਵਾਈਟ। ਫਿਰ ਇਹਨੂੰ ਸੁਕਾ ਕੇ ਇਹਦੇ ਉੱਤੇ ਕੋਈ ਡਿਜ਼ਾਈਨ ਕਰਾਂਗੇ। ਤਾਂ ਟੇਬਲ ਨੂੰ ਧੁੱਪੇ, ਇਹ ਹੁਣ ਸੁੱਕੇਗਾ, ਫਿਰ ਉਸ ਤੋਂ ਬਾਅਦ ਇਹਦੇ ਤੇ ਡਿਜ਼ਾਈਨ ਕਰਦੇ ਹਾਂ। ਜੀ ਆਪਾਂ ਬਣਾਉਣ ਲੱਗੇ ਹਾਂ ਤੇ ਕਰਨ ਲੱਗੇ ਡੈਕੋਰੇਸ਼ਨ। ਤੇ ਆਪਣੀ ਡੈਕੋਰੇਸ਼ਨ ਚੱਲਦੀ ਪਈ, ਤੁਹਾਨੂੰ ਵਿਖਾਉਂਦੇ ਹਾਂ ਨਾਲ। ਇੱਕ ਬਣਾ ਤਾ, ਬਾਕੀ ਬਣਦੇ ਪਏ ਨੇ। ਜੀ ਆਪਣਾ ਸਾਰਾ ਹੋ ਗਿਆ ਡਨ। ਤੇ ਇਹਨੂੰ ਹੁਣ ਆਪਾਂ ਸੁਕਾਉਂਦੇ ਹਾਂ ਤੇ ਫਿਰ ਇਹਦੇ ਉੱਤੇ ਰੱਖਦੇ ਹਾਂ ਗਮਲਾ। ਮੰਮਾ ਫੋਨ ਵੇਖੀ ਜਾਂਦੇ ਧੁੱਪੇ ਬੈਠੇ। ਤੇ ਸਾਰੇ ਗਮਲਿਆਂ ਨੂੰ ਕਲਰ ਕਰਦੇ ਨੇ, ਉਹਨਾਂ ਨੂੰ ਵੀ ਕਰਦੇ ਹਾਂ ਹੁਣੇ।
ਲਓ ਜੀ, ਆਪਣੇ ਗਮਲਿਆਂ ਨੂੰ ਹੁੰਦਾ ਰੰਗ, ਪੂਰਾ ਪ੍ਰੋਪਰ ਕਰਕੇ ਦਿਖਾਵਾਂਗੇ ਸਾਰਾ ਹੀ। ਅੱਜ ਕਲਰ ਸਾਰੇ ਹੈਗੇ ਸੀ ਤਾਂ ਅੱਜ ਫ੍ਰੀ ਬੈਠੇ ਸੀ, ਅਸੀਂ ਕਿਹਾ ਚੱਲ ਆਹੀ ਕੰਮ ਕਰ ਲਈਏ।
ਲਓ ਜੀ, ਆਪਾਂ ਬੀਜ ਬੀਜਣ ਆ ਗਏ। ਉਹ ਦੂਜੀ ਨਾਲ, ਉਹਦੇ ਨਾਲ ਕਰੋ।
ਹੈਂ?
ਦੂਜੀ ਉਹਦੇ ਨਾਲ।
ਨਹੀਂ, ਇਹ ਥਾਂ ਬੜੀ ਪੱਕੀ ਹੈ।
ਚਲੋ ਜੀ।
ਲੈ ਵੀ, ਹੁਣ ਆਪਾਂ ਬੀਜ ਦਿੰਨੇ ਆਂ, ਮੁੜ ਕੇ ਜੇ ਪੱਟ ਕੇ ਕਿਸੇ ਹੋਰ ਪਾਸੇ ਕਰਨੀਆਂ ਵੀ ਪਈਆਂ ਤਾਂ ਕਰ ਲਾਂਗੇ। ਇੱਕ ਵਾਰੀ ਬੀਜ ਤਾਂ ਬੀਜਿਆ ਜਾਊਗਾ।
ਪਤਾ ਲੱਗਦਾ ਪਿਆ ਕਿਹੜਾ ਬੀ ਬੀਜੀ ਜਾਂਦੇ ਹੋ?
ਮੈਂ ਤਾਂ ਇਕੱਠੇ ਹੀ ਬੀਜ ਦੇਣੇ ਆ। ਆਹ ਰੱਸੀ ਬੰਨ੍ਹੀ ਪਈ ਏ, ਇੱਧਰ ਨੂੰ ਹੀ ਰੱਸੀਆਂ ਹੋਰ ਬੰਨ੍ਹ ਦੇਣੀਆਂ ਤਾਂਹ ਨੂੰ ਵੇਲਾਂ ਨੂੰ।
ਹੋਰ।
ਆਪੇ ਐਸੇ ਹੋ ਜਾਣਗੀਆਂ, ਜਿਹੜੀਆਂ ਹੋਣਗੀਆਂ ਉਹੀ ਸਹੀ। ਜ਼ਰੂਰੀ ਨਹੀਂ ਹੈਗਾ ਵੀ ਆਹ ਹੋਣੀ ਚਾਹੀਦੀ ਸੀਗੀ।
ਇੱਥੋਂ ਨਹੀਂ ਆਲੂ ਪੱਟੇ ਆਪਾਂ।
ਮੈਨੂੰ ਲੱਗਦਾ ਨਹੀਂ ਇੱਥੇ ਹੋਣਗੇ ਇੰਨੇ। ਦੱਬੀ ਆ ਥੱਲਿਓਂ ਥਾਂ ਹੋਈ ਹੈਗੀ ਇਹਦੀ, ਕਰੜੀ ਏ ਥਾਂ ਇੱਥੋਂ।
ਥੋੜ੍ਹੇ ਹੀ ਹੋਣਗੇ। ਟਮਾਟਰਾਂ ਦੇ ਬੂਟੇ ਸੁੱਕੇ ਨਹੀਂ ਗੇ।
ਤੇ ਉਹਨਾਂ ਨੇ ਕੀ ਸੁੱਕਣਾ ਸੀ, ਸਣੇ ਮਿੱਟੀ ਲਾਏ ਮੈਂ ਪੱਟ ਕੇ ਉੱਥੋਂ। ਉਹ ਤਾਂ ਗਿੱਲੇ ਹੀ ਆ। ਆਹ ਵੱਟਾਂ ਦੇ ਨਾਲ ਨਾਲ ਭਿੰਡੀਆਂ ਬੀਜ ਦਿੰਨੇ ਆ, ਚੇਤਾ ਰਹੂਗਾ ਵੀ ਇੱਥੇ ਭਿੰਡੀਆਂ ਬੀਜੀਆਂ। ਜਿਹੜਾ ਉੱਗ ਗਿਆ ਉੱਗ ਗਿਆ, ਜਿਹੜਾ ਨਾ ਉੱਗਿਆ ਦੁਬਾਰਾ ਬੀਜ ਦਾਂਗੇ। ਬੀ ਹੋਰ ਵਾਹਵਾ ਲਿਆਂਦਾ ਪਿਆ, ਜੱਸੀ ਆਪਾਂ ਨੂੰ ਕੰਮ ਦੇ ਜਾਂਦੀ ਹੈ, ਲਿਆ ਦਿੰਦੀ ਹੈ ਬੀ। ਬੀਜ ਕੇ ਤੇ ਫਿਰ ਘੁੱਟ ਚਾਹ ਹੋਰ ਬਣਾਈਏ, ਸਾਰੇ ਮੰਗਦੇ ਪਏ ਨੇ ਚਾਹ।
ਭਿੰਡੀਆਂ ਦਾ ਵਿੱਚੇ ਰਲਾ ਤਾ। ਟਿੰਡੇ ਵੀ ਆ ਵਿੱਚ ਇਹਦੇ, ਬਥੇਰੇ ਆ। ਆਹ ਇੱਥੇ ਬੀਜਣ ਲੱਗੇ। ਜਦੋਂ ਉੱਗ ਗਈਆਂ ਤਾਂ ਕੱਢ ਕੇ ਇਹਨਾਂ ਨੂੰ ਕੱਲੇ ਕੱਲੇ ਕਰ ਦਾਂਗੇ। ਹੁਣ ਭਿੰਡੀਆਂ ਦੇ ਮੇਰੇ ਹੱਥ 'ਚ ਨਹੀਂ ਆਉਂਦੇ। ਚੇਤੇ ਨਾਲ ਤੇਰੇ ਡੈਡੀ ਨੂੰ ਕਹਿ ਕੇ ਕੱਦੂਆਂ ਦੇ ਬੀ ਮੰਗਾਉਣੇ ਆ। ਬੀ ਬੀਜ ਕੇ।
ਆਹ ਸਾਰੀ ਕੌਲੀ ਐਵੇਂ ਹੀ ਛਿੜਕ ਦੋ।
ਹੈਂ? ਫਿਰ ਪਤਾ ਨਹੀਂ ਲੱਗਣਾ। ਆ ਮੈਂ ਕਿਹਾ ਵਿੱਚੋਂ ਦੇ ਕੱਢ ਦਿੰਨੀ ਆ ਨਾ ਕੱਲੇ। ਭਿੰਡੀਆਂ ਭਿੰਡੀਆਂ ਦੇ ਕੱਢ ਕੇ ਵੱਟਾਂ ਤੇ ਲਾ ਦਿੰਨੀ, ਬਾਕੀ ਬੀਜ ਦੇਣੇ ਆ, ਫਿਰ ਪੱਟ ਕੇ ਲਾਉਣੇ ਪਏ ਤਾਂ ਲਾ ਦਾਂਗੇ। ਮਿੱਟੀ 'ਚ ਕਰ ਦੇਣੇ ਬਾਕੀ ਦੇ ਸਾਰੇ। ਆ ਵਿੱਚ ਤਰਾਂ ਦੇ ਵੀ ਆ, ਖੀਰਿਆਂ ਦੇ ਆ, ਖੱਖੜੀਆਂ ਦੇ ਆ, ਸਾਰੇ ਹੀ ਆ।
ਲਓ ਜੀ, ਬੀਜ ਤੇ ਸਾਰੇ ਬੀ।
ਹੋਰ।
ਚਾਹ ਬਣਾਉਂਦੇ ਆਂ ਅੰਦਰ।
ਹੁਣ ਚਾਹ ਬਣਾਉਂਦੇ ਆ। ਮੈਂ ਚਾਹ ਨਹੀਂ ਪੀਣੀ, ਮੈਂ ਤਾਂ ਦੁੱਧ ਪੀਊਂਗੀ ਗਲਾਸ।
ਸਾਨੂੰ ਤਾਂ ਬਣਾ ਦਿਓ।
ਕੱਪ ਇੱਕ, ਕਿਉਂਕਿ ਚਾਹ ਪੀ ਪੀ ਕੇ ਨਾ ਮੇਰਾ ਤਬੀਅਤ ਖਰਾਬ ਹੋ ਜਾਂਦੀ ਹੈ। ਤੁਹਾਡੇ ਵਾਸਤੇ ਚਾਹ ਬਣਾ ਲੈਂਦੀ ਹਾਂ।
ਚਲੋ। ਹਾਂ, ਅਸੀਂ ਤਾਂ ਪੀਣੀ ਆ।
ਗੱਲਾਂ ਵੇਖ ਕਰਦੇ, ਅਸੀਂ ਨਾ ਬਣਾਏਗੀ ਤੇ ਨਹੀਂ ਪੀਂਦਾ, ਲੈ ਦੱਸ।
ਪਰ ਡੈਡੀ ਪਿੱਛੇ ਲੱਗ ਗਏ, ਅਸੀਂ ਚਾਹ ਚਾਹ ਵਾਸੀਆਂ ਆਉਂਦੀਆਂ।
ਬੰਦਾ ਪੁੱਛੇ, ਹੁਣ ਇਹ ਜਾ ਕੇ ਤੁਸੀਂ ਚਾਹ ਨਹੀਂ ਬਣੀ ਹਲੇ? ਇਹ ਤਾਂ ਸਤਾਉਣਾ ਇਹਨਾਂ ਨੇ ਫਿਰ।
ਇੱਕ ਸਾਈਡ ਤੇ ਤੁਸੀਂ ਆਪਦਾ ਦੁੱਧ ਗਰਮ ਕਰ ਲਓ। ਇੱਕ ਸਾਈਡ ਤੇ ਦੁੱਧ ਗਰਮ ਕਰ ਲਓ। ਆ ਲਓ।
ਰੱਖ ਦੇ, ਮੈਂ ਕਰ।
ਨਹੀਂ। ਆਹ ਕੀ ਕੁਛ ਚੀਰਿਆ ਪਿਆ?
ਉਹਨੇ ਗੰਢੇ ਗੁੰਢੇ ਚੀਰ ਕੇ ਰੱਖਤੇ ਆ। ਬਸ ਆਪਾਂ ਅੱਜ ਬਣਾਉਣੇ ਆ ਬੇਸਣ ਦੇ ਗੱਟੇ। ਡੈਡੀ ਨੇ ਤਾਂ ਕਹਿੰਦਾ ਬੇਸਣ ਦੇ ਗੱਟੇ ਬਣਾ। ਉਦੋਂ ਮੰਗਾਇਆ ਸੀ, ਕਿੰਨਾ ਕੁ ਪਾਇਆ ਆਪਾਂ ਪਕੌੜਿਆਂ 'ਚ? ਥੋੜ੍ਹਾ ਜਿਹਾ ਹੀ ਪਾਇਆ ਸੀ, ਪਿਆ ਬੇਸਣ। ਅੱਜ ਉਹਨੇ ਵਿਆਹ ਤੇ ਜਾਣਾ ਸੀਗਾ।
ਆਪਾਂ ਦੱਸਿਆ ਨਹੀਂ।
ਅਸੀਂ ਉਹਨੂੰ ਚੇਤਾ ਨਹੀਂ ਕਰਾਇਆ। ਹੁਣ ਉਹ ਸਾਨੂੰ ਚੇਤਾ, ਕਹਿੰਦਾ ਮੈਂ ਸਵੇਰੇ ਵਿਆਹ ਤੇ ਜਾਣਾ ਸੀ, ਮੈਨੂੰ ਚੇਤਾ ਨਹੀਂ ਕਰਾਇਆ। ਵੀ ਬੰਦਾ ਪੁੱਛੇ, ਅਸੀਂ ਚੇਤਾ ਕਰਾਈਏ, ਤੂੰ ਵੀ ਤਾਂ ਰੱਖ ਹੀ ਸਕਦਾ। ਉਹ ਵੀ ਸਾਨੂੰ ਚੇਤਾ ਆਇਆ, ਅਸੀਂ ਫਾਰਮ ਭਰਨ ਗਏ, ਅਸੀਂ ਉਹ ਮੱਥਾ ਟੇਕਣ ਆਏ ਸੀਗੇ, ਉਹਨਾਂ ਨੂੰ ਦੇਖ ਕੇ ਸਾਨੂੰ ਚੇਤਾ ਆ ਗਿਆ। ਮੁੜ ਕੇ ਚੇਤਾ ਹੀ ਨਹੀਂ ਆਉਂਦਾ, ਇੱਕ ਵਾਰੀ ਦਿਮਾਗ ਚੋਂ ਨਿਕਲ ਜਾਂਦਾ ਚੇਤਾ।
ਕੱਲ੍ਹ ਮੈਨੂੰ ਚੇਤਾ ਸੀਗਾ, ਮੈਂ ਵੀ ਭੁੱਲ ਗਈ ਸਵੇਰੇ।
ਚੇਤਾ ਰੱਖਿਆ ਵੀ ਜਾਣਾ ਹੈ, ਜਾਣਾ। ਅੱਜ ਸਵੇਰ ਦਾ ਚੇਤਾ ਹੀ ਨਹੀਂ। ਚਲੋ, ਫੇਰ ਕਿਸੇ ਦਿਨ ਤੇਰੇ ਡੈਡੀ ਨੂੰ। ਬਾਹਰ ਉਹ ਜਲੂਸ ਕੱਢਿਆ ਹੋਇਆ ਵਾ ਮੇਰਾ। ਹਾਂ, ਸਹੀ ਗੱਲ ਆ।
ਹੋਇਆ ਮਸਾਂ।
ਰੰਗ ਵਧੀਆ ਹੋ ਗਿਆ ਇਹਨਾਂ ਨੂੰ।
ਇਹਨੂੰ ਅੰਦਰ ਰੱਖ
ਆਹ ਵੀ ਕਿੱਡਾ ਸੋਹਣਾ ਲੱਗਦਾ ਹੈ।
ਇਹਨੂੰ ਗਮਲੇ ਦੇ ਉੱਤੇ ਰੱਖ ਦੇ।
ਆਹ ਨਹੀਂ ਰੱਖਣਾ ਇਹਦੇ ਤੇ, ਉਹ ਰੱਖਣਾ ਅੰਦਰ ਵਾਲਾ ਮਨੀ ਪਲਾਂਟ ਵਾਲਾ, ਉਹਨੂੰ ਵੀ ਕਰ। ਉਹਨੂੰ ਕਲਰ ਕਰਨਾ ਵੀ, ਹਾਂ।
ਕੱਲ੍ਹ ਕਰਾਂਗੇ ਉਹਨੂੰ।
ਮੇਰੇ ਹੱਥ ਨੂੰ ਰੰਗ ਲੱਗ ਗਿਆ ਵਾ। ਆਹ ਰਹਿ ਗਿਆ, ਇਹਨੂੰ ਕੱਲ੍ਹ ਕਲਰ ਕਰਾਂਗੇ।
ਹਾਂ।
ਮੇਰਾ ਮਨੀ ਪਲਾਂਟ ਬਾਹਰ ਰੱਖ ਕੇ ਨਾ ਡਾਂਡੀ ਲਹਿ ਗਈ ਇਹਦੀ ਤਾਂ। ਆਏ, ਅੰਦਰ ਸਗੋਂ ਵਾਹਵਾ ਸੀਗਾ।
ਟੇਬਲ ਨੂੰ ਅੱਗੇ ਕਰਨਾ ਸੀਗਾ।
ਰੁਕ ਜਾ ਫਿਰ, ਟੇਬਲ ਵੀ ਗਾਂਹ ਕਰ ਦਿੰਦੀ ਆ।
ਹੁਣ ਟੇਬਲ ਗਾਂਹ ਕਿਵੇਂ ਕਰੋਗੇ?
ਰੁਕ ਜਾ, ਦੋਨੇ ਚੀਜ਼ਾਂ ਹੀ ਕਰ ਦਿੰਦੀ ਆ।
ਸੰਭਾਲ ਕੇ। ਚਲੋ, ਉੱਤੇ ਵਾਲੇ ਨੂੰ ਵੀ ਕਰਾਂਗੇ ਕੱਲ੍ਹ।
ਇਹਨੂੰ ਕੱਲ੍ਹ ਕਰ ਦੀਂ।
ਕੰਬਲ ਵੇਖਿਓ, ਅੱਜ ਵੀ ਇੱਥੇ ਪਿਆ। ਇਹਨੂੰ ਤਹਿ ਮਾਰ ਕੇ ਰੱਖ ਐਵੇਂ ਫਿਰਦੇ ਨੇ।
ਕੰਬਲ ਤੇਰੇ ਡੈਡੀ ਨੇ ਰੱਖਿਆ। ਅਮਰੂਦ ਤੋੜਿਆ।
ਛੋਟਾ ਜਿਹਾ ਹੀ ਤੋੜ ਲਿਆ।
ਨਹੀਂ, ਪੱਕਿਆ ਪਿਆ।
ਕਿੰਨਾ ਟਾਈਮ ਤਾਂ ਹੋ ਗਿਆ ਲੱਗੇ ਨੂੰ।
ਇਹਦਾ ਹੱਲ ਨਹੀਂ ਕੋਈ ਹੈਗਾ। ਅਮਰੂਦ ਖਾਣ ਨੂੰ ਫੜਾਇਆ ਮੈਂ।
ਬਣ ਗਈ ਆਪਣੀ।
ਚਾਹ ਬਣ ਗਈ ਤੇ ਆਪਾਂ ਹੁਣ ਪੀ ਲਈਏ ਚਾਹ, ਫੇਰ ਸਬਜ਼ੀ ਦੁਆਲੇ ਹੁੰਦੇ ਆ ਤੰਦੂਰੀ ਤੇ।
ਮੰਮੀ, ਮੈਂ ਰੀਲਾਂ ਦੇਖਣ ਦੇ ਚੱਕਰ 'ਚ, ਇੱਧਰ ਦੇਖੋ, ਹੱਥ ਤੇ ਇੱਥੇ ਹੀ ਜੱਤੀ ਸੱਤੀ ਹੋਈ ਪਈ ਆ।
ਤੇਰਾ ਕੁਛ ਨਹੀਂ ਹੋ ਸਕਦਾ। ਮੈਂ ਤੈਨੂੰ ਕਿਹਾ ਇਹਨੂੰ ਉੱਥੇ ਰੱਖ ਦੇ ਤੇ ਤੂੰ ਉਹਨੂੰ ਰੱਖ ਦੇ, ਹੈਂ? ਤੂੰ ਬਾਂਹ ਤੇ ਟੰਗ ਕੇ ਮੇਰੇ ਮਗਰ ਮਗਰ।
ਐਵੇਂ ਟੰਗ ਕੇ ਨਾ ਰੀਲਾਂ ਵੇਖਦੀ ਪਈ ਆ। ਇੱਥੇ ਹੀ ਜੱਤੀ ਸੱਤੀ ਹੋਈ ਪਈ ਆ।
ਚਾਹ ਹੀ ਪੀ ਲੈਂਦੀ ਆ ਮੈਂ ਵੀ ਹੁਣ, ਮੈਂ ਨਹੀਂ ਦੁੱਧ ਤਾਂ ਕਰਦੀ।
ਲਓ ਜੀ, ਡੈਡੀ ਕਹਿੰਦਾ ਮੈਂ ਮਸਾਲਾ ਕੁੱਟਾਂਗਾ ਅੱਜ। ਲਓ ਜੀ, ਕੱਟਣ ਲੱਗ ਗਿਆ ਮਸਾਲਾ ਡੈਡੀ। ਕਰਦੇ ਪਏ ਹੋ? ਉਹ ਥੱਲੇ ਪਿਆ ਉਹਦੇ ਨਾਲ ਦਾ।
ਭਾਂਡਾ ਲਾਉਂਦੀ ਸੀ।
ਮੈਂ ਕਿਹਾ ਇੱਥੇ ਪਾਣੀ ਦਿੱਤਾ, ਇੱਥੇ ਵਾੜ ਕੇ ਨਾ ਇਹਨੂੰ ਬਾਹਰ ਲੈ ਜਾਂਦੇ ਆ।
ਟਾਈਮ ਅੱਜ 6 ਵੱਜ ਕੇ 6 ਮਿੰਟ। ਲੇਟ ਹੋ ਗਏ ਅੱਜ ਆਪਾਂ।
ਅੱਜ ਆਪਾਂ ਲੇਟ ਆ। ਵੇਸਣ ਮੰਗਾਉਣਾ ਪੈਣਾ ਥੋੜਾ।
ਲਓ ਜੀ, ਸਾਡਾ ਪਾਣੀ ਉਬਲਦਾ ਪਿਆ। ਵੇਸਣ ਇੱਧਰ ਮੰਮੀ ਕਰਦੀ ਇਹਦਾ। ਮੰਮਾ ਕਰੋ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਤੇ ਉਹਦੀ ਤਾਂ ਮੰਮੀ ਨੇ ਇਹਦੇ ਵਿੱਚ ਘਿਓ ਹਾਂ, ਮਰਜ਼ੀ ਹੈ ਮਿਰਚ ਤੇ ਨਮਕ ਪਾਉਣ ਦੀ।
ਘਿਓ ਪਾ ਲਿਆ। ਮਰਜ਼ੀ ਹੁੰਦੀ ਆ ਆਪਦੀ, ਪਾਉਣਾ ਕਿ ਨਹੀਂ ਪਾਉਣਾ। ਤੇ ਅਸੀਂ ਗਏ ਸੀਗੇ ਅੱਜ ਫਾਰਮ ਭਰਨ, ਉੱਥੇ ਸਾਨੂੰ ਹੋ ਗਿਆ ਲੇਟ। ਤੇ ਜੱਸੀ ਨੇ ਤੇ ਉਹਦੇ ਡੈਡੀ ਨੇ ਮਸਾਲਾ ਦਿੱਤਾ ਕੁੱਟ ਸਬਜ਼ੀ ਦਾ। ਤੇ ਕਹਿੰਦੇ ਸੀ ਕਿ ਅੱਜ ਵੇਸਣ ਦੇ ਗੱਟੇ ਬਣਾ ਦਿਓ। ਉਹਨੂੰ ਪਤਾ ਸੀ ਇਹਨਾਂ ਨੇ ਲੇਟ ਹੋ ਜਾਣਾ, ਤੇ ਦੋਨਾਂ ਨੇ ਪਿਓ ਧੀ ਨੇ ਮਸਾਲਾ ਕੁੱਟ ਦਿੱਤਾ ਵਾ। ਸਾਨੂੰ ਥੋੜਾ ਜਿਹਾ ਆਸਾਨ ਹੋ ਗਿਆ। ਤਾਂ ਹੁਣ ਅਸੀਂ ਬਸ ਇੱਥੇ ਮੈਂ ਕਿਹਾ ਉਹ ਨਾ ਇੱਥੇ ਵਾਲ ਕੇ ਲੈ ਜਾਂਦੇ ਆ ਗੱਟੇ, ਤੇ ਉੱਥੇ ਫਿਰ ਮਸਾਲਾ ਭੁੰਨ ਕੇ ਇਹਦੇ ਵਿੱਚ ਪਾ ਦਾਂਗੇ। ਅੱਜ ਅਸੀਂ ਹੋ ਗਏ ਆ ਲੇਟ। ਫਾਰਮਾਂ ਦਾ ਜ਼ਰੂਰੀ ਸੀਗਾ, ਕਈ ਦਿਨ ਹੋ ਗਏ ਸੀ ਜਾਂਦੇ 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 ਕਹਿ ਦਈਦਾ ਸੀਗਾ ਤੇ ਟਾਈਮ ਹੀ ਨਹੀਂ ਲੱਗਦਾ ਸੀਗਾ। ਅੱਜ ਮੈਂ ਕਿਹਾ ਪਹਿਲਾਂ ਇਹ ਵੀ ਕੰਮ ਨਿਬੇੜ ਹੀ ਲਈਏ।
ਅੱਜ ਵੀ ਆਪਾਂ ਦੋ ਵਾਰੀ ਗਏ ਆ।
ਦੋ ਵਾਰੀ ਗਏ ਆ, ਪਹਿਲਾਂ ਗਏ ਆ, ਉਦੋਂ ਦੁਕਾਨ ਬੰਦ ਸੀਗੀ, ਫਿਰ ਦੁਬਾਰਾ ਗਏ ਆ। ਤੇ ਅੱਜ ਆਪਾਂ ਵੇਲਾਂ ਵੂਲਾਂ ਬੀਜ ਦਿੱਤੀਆਂ ਵਾ। ਇਹ ਹੁਣ ਉੱਗਣਗੀਆਂ ਤੇ ਇਹਨਾਂ ਨੂੰ ਆਪਾਂ ਕੱਲੀਆਂ ਕੱਲੀਆਂ ਕਰਕੇ ਲਾ ਦਾਂਗੇ। ਪਿਛਲੀ ਵਾਰੀ ਘੇ ਤੋਰੀਆਂ ਬਹੁਤ ਲੱਗੀਆਂ ਸੀ।
ਉਹਨਾਂ ਦਾ ਬੀ ਕੱਢਿਆ ਸੀ ਨਾ ਇਸ ਵਾਰੀ ਆਪਾਂ।
ਹਾਂ, ਨਹੀਂ, ਇਸ ਵਾਰੀ ਡੈਡੀ ਤੇਰਾ ਪੰਜਾਬ ਚੋਂ।
ਹਾਂ, ਤੇ ਉਹ ਲੈ ਕੇ ਨਹੀਂ, ਉਹ ਨਹੀਂ ਬੀਜੀਆਂ?
ਉਹ ਹੀ ਬੀਜੀਆਂ ਜਿਹੜੀਆਂ ਉੱਥੋਂ ਲੈ ਕੇ ਆਂਦੀਆਂ, ਬੀ ਲਿਆਂਦਾ ਸੀਗਾ, ਉਹ ਬੀਜਿਆ ਮੈਂ। ਪਨੀਰੀ ਵੀ ਬਤਾਊਆਂ ਦੀ ਬੀਜੀ ਆ, ਬਥੇਰਾ ਕੁਛ ਬੀਜਿਆ।
ਅੱਜ ਫੇਰ ਨਹੀਂ ਡੈਡੀ ਦੇ ਕੱਪੜੇ ਪ੍ਰੈਸ ਕੀਤੇ, ਹੁਣ ਕੱਲ੍ਹ ਤਾਂ ਪੱਕਾ ਹੀ ਆਪਾਂ ਨੂੰ ਡੈਡੀ ਦੀ ਪੈਕਿੰਗ ਕਰਨੀ ਪੈਣੀ ਹੈ।
ਅੱਜ ਵੀ ਨਹੀਂ ਬਸ ਟਾਈਮ ਲੱਗਦਾ ਸਾਰਾ।
ਕੱਲ੍ਹ ਤਾਂ ਲਾਉਣਾ ਹੀ ਪੈਣਾ ਹੈ। ਕੱਲ੍ਹ ਰਾਤ ਨੂੰ ਜਾਂ ਕੱਲ੍ਹ ਪਰਸੋਂ ਸਵੇਰੇ ਸਵੇਰੇ ਡੈਡੀ ਨੇ ਜਾਣਾ ਟਾਈਮ ਨਾਲ ਹੀ।
ਬਾਕੀ ਦੇਖੋ ਹੁਣ, ਜੇ ਤਾਂ ਅਣਜਲ ਹੋਇਆ ਤਾਂ ਪਹੁੰਚ ਜਾਣਾ ਉਹਨੇ, ਨਾ ਅਣਜਲ ਹੋਇਆ
ਨਾ ਦੀ ਤਾਂ ਕੋਈ ਸੰਭਾਵਨਾ ਹੀ ਨਹੀਂ ਹੈਗੀ।
ਨਹੀਂ, ਉਹ ਵੀ ਕਹਿੰਦਾ ਸੀ, ਕਹਿੰਦਾ ਜੇ ਮੈਂ ਪੰਜਾਬ ਨੂੰ ਗੇੜਾ ਲੈ ਕੇ ਚੱਲ ਗਿਆ ਫਿਰ ਨਹੀਂ ਜਾ ਹੋਣਾ, ਤੇ ਜੇ ਮੈਂ ਨਾ ਗਿਆ ਫਿਰ ਮੈਂ ਚੱਲ ਜਾਣਾ।
ਕਿਉਂ, ਡੈਡੀ ਨੇ ਕੱਲ੍ਹ ਪਰਸੋਂ ਤਾਂ ਪੱਕਾ ਕਿਹਾ। ਡੈਡੀ ਦੇ ਮੂਡ ਤੇ ਸਿਰ।
ਮਰਜ਼ੀ ਨਾ ਹੋਈ। ਮਨਪ੍ਰੀਤ ਬਾਹਰ ਗਿਆ ਹੋਇਆ ਹਨਾ, ਘਰੇ ਤਾਂ ਹੈ ਨਹੀਂਗਾ, ਆਪਣੇ ਆਉਂਦਿਆਂ ਨੂੰ ਹੈ ਨਹੀਂ ਸੀ ਘਰੇ।
ਜਦੋਂ ਮਨਪ੍ਰੀਤ ਰਾਤ ਨੂੰ ਆਇਆ ਨਾ, ਮੈਨੂੰ ਨੀਂਦ ਆਈ ਹੋਈ ਸੀਗੀ।
ਮੈਨੂੰ ਇੰਨੀ ਨੀਂਦ ਆਈ ਸੀ, ਮੇਰਾ ਜੀ ਨਾ ਕਰੇ ਵੀ ਮੈਨੂੰ ਇਹਨੇ ਫੋਨ ਕੀਤਾ।
ਆਪਾਂ ਰਾਤ ਨੂੰ ਹੁਣ ਰੋਜ਼ ਲੇਟ ਸੌਂਦੇ ਆ।
ਹਾਂ, ਮੈਨੂੰ ਇਹਨੇ ਫੋਨ ਕੀਤਾ ਨਾ, "ਮੰਮੀ ਬੂਹਾ ਖੋਲ੍ਹ ਦੇ", ਮੈਨੂੰ ਏਦਾਂ ਲੱਗਾ ਜਿੱਦਾਂ ਮੈਨੂੰ ਸੁਪਨੇ 'ਚ ਹੀ ਆ, ਇੰਨੀ ਜ਼ੋਰ ਨਾਲ ਨੀਂਦ ਆਈ ਸੀਗੀ। ਫਿਰ ਮੈਂ ਕਿਹਾ ਬੂਹਾ ਖੁੱਲ੍ਹਾ ਆ, ਮੈਨੂੰ ਇਹ ਹਲੇ ਆਇਆ ਨਹੀਂ ਸੀ ਤਾਂ ਮੈਨੂੰ ਸੁਪਨਾ ਆਈ ਜਾਵੇ ਵੀ ਇਹ ਆ ਗਿਆ ਵਾ, ਆ ਗਿਆ ਵਾ।
ਤੇ ਇਹ ਜਦੋਂ ਅੰਦਰ ਆਇਆ ਨਾ, ਇਹਨੇ ਆਪਦਾ ਫੋਨ ਰੱਖਿਆ, ਉਦੋਂ ਮੈਨੂੰ ਪਤਾ ਲੱਗਿਆ ਜਦੋਂ ਤੂੰ ਪੁੱਛਿਆ ਕਿ ਰੋਟੀ ਖਾ ਲਈ।
ਮੈਂ ਫਿਰ ਕਿਹਾ, ਮੈਂ ਕਿਹਾ ਰੋਟੀ, ਮੈਂ ਕਿਹਾ ਜੇ ਹੁਣ ਰੋਟੀ ਖਾਊਗਾ ਤਾਂ ਫਿਰ ਉੱਠ ਕੇ ਫੜਾਉਂਗੀ। ਇਹ ਕਹਿੰਦਾ ਮੈਂ ਖਾ ਕੇ ਆਇਆ, ਮੈਂ ਰੋਟੀ ਖਾਣੀ ਨਹੀਂ ਗੀ।
ਤੇ ਉਹ ਨੀਂਦ ਬਹੁਤ ਆਈ ਸੀ।
ਫਿਰ ਮੈਂ ਕਿਹਾ ਚੱਲ। ਨਹੀਂ, ਇਹ ਰਾਤੀ ਆਏ ਬਹੁਤ ਲੇਟ ਆ।
11, 11:30 ਆਏ ਨੇ।
10:30 ਆਏ ਆ ਇਹ।
10:30, 10 ਵਜੇ ਤਾਂ ਆਪਾਂ ਸਾਰਿਆਂ ਨੇ ਫੋਨ ਹੀ ਰੱਖੇ ਨੇ।
10:30 ਆਇਆ, ਮੈਂ ਵੇਖਿਆ ਟਾਈਮ, 10:41 ਹੋਏ ਸੀ।
ਅੱਧੇ ਘੰਟੇ ਚ ਆਪਾਂ ਨੂੰ ਨੀਂਦ ਆ ਗਈ।
ਹਾਂ, ਆਪਾਂ ਛੇਤੀ ਸੌਂ, ਆਪ ਫੋਨ ਰੱਖ ਕੇ ਦੋਵੇਂ ਸੌਂ ਗਏ ਸੀਗੇ। ਮੈਂ ਪਹਿਲਾਂ ਇਹਨੂੰ ਉਡੀਕਦੀ, ਸੁੱਤੀ ਨਹੀਂ। ਮੈਂ ਕਿਹਾ ਚੱਲ ਹੁਣ ਵੀ ਆਇਆ, ਹੁਣ ਵੀ ਆਇਆ, ਫੋਨ ਇਹ ਚੱਕਣ ਨਾ।
ਹਾਂ।
ਤੇ ਉਹ ਹੁਣ ਮੈਂ ਇਹਨੂੰ ਪੁੱਛਣਾ ਸੀਗਾ ਵੀ ਰਾਤੀ ਤੁਸੀਂ ਲੇਟ ਕਿਉਂ ਹੋਏ? ਅੱਜ ਸਾਰਾ ਦਿਨ ਧਿਆਨ ਹੀ ਨਹੀਂ ਕੀਤਾ। ਹੁਣ ਆਉਂਦਾ ਨਾ, ਇਹਨੂੰ ਪੁੱਛ।
ਸਾਰਾ ਦਿਨ ਘਰੇ ਰਿਹਾ ਕਦੋਂ ਹੀ।
ਹਾਂ, ਤੇ ਕੋਮੀ ਨੂੰ ਵੀ ਪੁੱਛਦੀ ਆ, ਉਹ ਤਾਂ ਮੇਰਾ ਫੋਨ ਹੀ ਨਹੀਂ ਚੱਕਦਾ।
ਹਾਂ, ਉਹ ਅਜੇ ਵੀ ਨਹੀਂ ਚੱਕਦਾ ਪਿਆ। ਕੱਲ੍ਹ ਰਾਤ ਨੂੰ ਵੀ ਨਹੀਂ ਚੱਕਿਆ ਸੀ, ਹੁਣ ਵੀ ਨਹੀਂ ਚੱਕਿਆ ਉਹਨੇ।
ਉਹਨੂੰ ਰਾਤੀ ਇਹ ਸੀਗਾ ਵੀ ਡੈਡੀ ਗੱਲ ਕਰੂਗਾ ਮਾਸੀ ਦੇ ਫੋਨ ਤੋਂ।
ਤੇ ਬੋਇਲਿੰਗ ਹੁੰਦੇ ਪਏ, ਬੋਇਲਿੰਗ ਹੋ ਕੇ ਬਾਹਰ ਤੜਕਾ ਲਾਵਾਂਗੇ। ਹੁਣ ਆਪਾਂ ਸਿੱਧਾ ਜਾਵਾਂਗੇ ਬਾਹਰ। ਅੱਗ ਵੀ ਮਸਾਂ ਕਿਤੇ, ਜਦੋਂ ਕੋਈ ਚੀਜ਼ ਲੇਟ ਅਸੀਂ ਹੋ ਜਾਂਦੇ ਆਂ ਤੇ ਅੱਗ ਵੀ ਕਹਿੰਦੀ, "ਤੁਹਾਡਾ ਦੇਣਾ ਕੀ ਜੇ, ਮੈਂ ਛੇਤੀ ਭਰ ਜਾਂਗੀ।"
ਕਹਿੰਦੀ ਮੈਂ ਨਹੀਂ ਛੇਤੀ ਬਲਣਾ।
ਬਲਾਂਗੀ।
ਇਹਨੇ ਵੀ ਬਹੁਤ ਲੇਟ ਕੀਤਾ।
ਹਾਂ।
ਹੁਣ ਮੈਂ ਕਿਹਾ ਬਾਲਣੀ ਸ਼ੁਰੂ ਕੀਤੀ ਆ ਤਾਂ ਮਨਾ ਇੱਥੇ ਹੀ ਕਰਦੇ ਆ।
ਸਹੀ ਹੈ।
ਮਸਾਂ ਹੀ ਸੂਤ ਆਇਆ ਅੱਗ ਦਾ।
ਅੱਜ ਹਨੇਰਾ ਵੀ ਛੇਤੀ ਹੋ ਗਿਆ।
ਹੋਰ। ਤੇ ਆਪਣੇ ਵਲੌਗ ਨੂੰ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਕਰਿਆ ਕਰੋ, ਪਤਾ ਲੱਗਦਾ ਵੀ ਕੌਣ ਕੌਣ ਵੇਖਦਾ ਆ। ਤੇ ਆਪਣਾ ਚੈਨਲ ਹੈਗਾ ਕੁਲਵਿੰਦਰ ਕੀ ਰਸੋਈ, ਉਹਨੂੰ ਵੀ ਜ਼ਰੂਰ, ਉਹਦੇ ਤੇ ਵੀਡੀਓ ਤਾਂ ਬਹੁਤ ਵੇਖ ਲੈਂਦੇ ਨੇ, 1200-1200 ਵੀ ਹੋ ਜਾਂਦੇ ਨੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬਰ ਵੀ ਕਰਿਆ ਕਰੋ। ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।